ਰਹੀ ਆ। ਬਹੁਤ ਵਧੀਆ ਐਕਸਪੀਰੀਅੰਸ ਹੈ ਗੋਬਿੰਦ ਮੋਟਰ ਨਾਲ ਬਾਡੀ ਬਣਵਾ ਕੇ। ਆਹ ਫਰਕ ਹੈ ਗੋਬਿੰਦ ਮੋਟਰ 'ਚ, ਆਹ ਨਾਮ 'ਚ, Brand 'ਚ ਫਰਕ ਹੈ ਬਾਈ ਜੀ। ਔਰ ਬਾਈ ਜੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਨਵਾਂ ਮਾਡਲ ਬਣਿਆ, ਉਹਦੇ ਕਰਕੇ ਚਲੋ 5-10 ਦਿਨ ਉੱਪਰ ਥੱਲੇ ਹੋ ਵੀ ਜਾਂਦੇ ਆ। ਕਈ ਵਾਰ ਗੁੱਸਾ ਵੀ ਆ ਜਾਂਦਾ, ਗੱਡੀ ਲੇਟ ਹੁੰਦੀ ਆ, ਪਰ ਜਿਹੜਾ ਇਸ਼ਕ, ਜਿਹਨੂੰ ਕਹਿੰਦੇ ਨਾ ਇਸ਼ਕ, ਉਹ ਬਣ ਕੇ ਗੱਡੀ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ, ਨਵੀਂ ਸ਼ੋਅ, ਨਵੀਂ ਬੈਕ, ਇੰਟੀਰੀਅਰ ਨਵਾਂ, ਜਿਹੜੀਆਂ ਚੀਜ਼ਾਂ ਗੋਬਿੰਦ ਮੋਟਰ ਨੇ ਲਾਤੀਆਂ ਨੇ, ਇੱਕ ਆਪਣੇ ਆਪ 'ਚ ਨਾ ਗੱਡੀ ਦੇਖ ਕੇ ਇਸ਼ਕ ਜਿਹਾ ਹੋ ਜਾਂਦਾ। ਸੋ ਬਹੁਤ ਜ਼ਿਆਦਾ ਸੈਟੀਸਫਾਈ ਹਾਂ ਮੈਂ, ਬਹੁਤ ਵਧੀਆ ਕੰਮ ਕਰਿਆ। ਟਾਈਮ ਵੱਧ 10-12 ਦਿਨ ਹੋ ਗਏ ਹੋਣੇ ਆ, ਪਰ ਉਹ ਜੇ ਚੀਜ਼ ਨਵੀਂ ਬਣਾਉਣੀ ਹੈ ਤੇ ਟਾਈਮ ਲੱਗਦਾ। ਤੁਸੀਂ ਦੇਖ ਸਕਦੇ ਹੋ, ਆਹ ਨਵਾਂ ਮਾਡਲ ਤਿਆਰ ਕੀਤਾ, ਆਪਣੇ ਆਪ 'ਚ ਨਾ ਇੱਕ ਇਸ਼ਕ ਜਿਹਾ ਤਿਆਰ ਕਰਤਾ, ਜਿਹਨੂੰ ਕਹਿੰਦੇ ਆ ਵੀ ਇੱਕ ਇਸ਼ਕ ਹੁੰਦਾ ਨਾ, ਉਹ ਚੀਜ਼ ਤਿਆਰ ਕਰੀ ਹੈ ਗੋਬਿੰਦ ਮੋਟਰ ਦੀ। ਗੁਰਨੈਬ ਬਾਈ ਨੂੰ ਦਿਲੋਂ ਬੱਸ 66 ਸੀਟਰ ਭਰ ਕੇ ਲਵ you, ਗੁਰਲਾਬ ਭਾਈ ਨੂੰ ਤੇ ਆਲ ਸਾਰੀ ਗੋਬਿੰਦ ਮੋਟਰ ਦੀ ਟੀਮ ਨੂੰ ਬਹੁਤ ਬਹੁਤ ਧੰਨਵਾਦ। ਲਵ you ਸਾਰਿਆਂ ਨੂੰ। ਐਵੇਂ ਹੀ ਤਰੱਕੀ ਕਰੋ, ਐਵੇਂ ਹੀ ਵਧੀਆ ਵਧੀਆ ਗੱਡੀਆਂ ਬਣਾਓ, ਸਾਡਾ ਦਿਲ ਖੁਸ਼ ਹੋਵੇ, ਪਰ ਥੋੜਾ ਟਾਈਮ ਦਾ ਥੋੜਾ ਜਿਹਾ। ਇੱਕ ਵਾਰ ਫੇਰ ਗੋਬਿੰਦ ਮੋਟਰ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਬੱਬੂ ਪ੍ਰਧਾਨ, ਬਹੁਤ ਬਹੁਤ।